आप देख रहे हैं VMkhabarfast7 channel, जहां सच सबसे पहले।
ਉੱਥੇ ਕਿਸੇ ਦਾ ਕੋਈ ਪਹਿਰਾ ਕੰਮ ਨਹੀਂ ਕਰਦਾ। ਮੈਂ ਸਤਪਾਲ ਵੀਰ ਜੀ ਨੂੰ ਇਸ ਗੱਲ ਦੀ ਵਧਾਈ ਵੀ ਦੇਣਾ ਚਾਹੁੰਦੀ ਹਾਂ ਕਿ ਕਿਸ ਤਰ੍ਹਾਂ ਲੋਕਾਂ ਦਾ ਇਹ ਭਰਵਾਂ ਹੁੰਗਾਰਾ ਤੁਹਾਡੇ ਨਾਲ ਹੈ ਔਰ ਇਹ ਤੁਹਾਡੇ ਕੀਤੇ ਕੰਮਾਂ ਦੀ ਸ਼ਲਾਘਾ ਹੈ। ਅੱਠਵੀਂ ਵਾਰ ਚੋਣ ਲੜਨ ਜਾ ਰਹੇ ਹੋ। ਅੱਠਵੀਂ ਵਾਰ ਨਹੀਂ, ਪੰਜਵੀਂ। ਤੁਸੀਂ ਇਹ ਬਾਈ ਜੀ ਕਮਾਲ ਕਰਤੀ। ਮੈਂ ਬਾਈ ਜੀ ਨੂੰ ਕਿਹਾ ਅੱਠਵੀਂ ਵਾਰ, ਕਹਿੰਦੇ ਨਹੀਂ ਜੀ ਪੰਜ ਵਾਰ। ਕਿਉਂ, ਭੈਣ ਦਾ ਕੋਈ ਹਿੱਸਾ ਨਹੀਂ ਇਹਦੇ 'ਚ? ਤਿੰਨ ਵਾਰੀ ਭੈਣ ਜਿੱਤੀ ਹੈ, ਚਾਰ ਵਾਰੀ ਤੁਸੀਂ ਜਿੱਤੇ ਹੋ। ਹਾਂਜੀ, ਪੰਜ ਵਾਰੀ।
ਉਹਨਾਂ ਨੂੰ ਕਹੋ ਆਪਦੇ ਘਰੋਂ ਨਿਕਲੋ, ਘਰੋਂ ਨਿਕਲ ਕੇ ਹਲਕੇ ਦੇ ਵਿੱਚ ਵਿਚਰੋ, ਆ ਕੇ ਤੁਹਾਨੂੰ ਪਤਾ ਲੱਗੇ ਵਿਕਾਸ ਕਿਹਨੂੰ ਕਹਿੰਦੇ ਆ। ਉਹਨਾਂ ਦੀ ਵਿਕਾਸ ਦੀ ਪਰਿਭਾਸ਼ਾ ਸਾਨੂੰ ਪਤਾ ਨਹੀਂ। ਉਹਨਾਂ ਨੂੰ ਕਹੋ ਆ ਕੇ ਸਮਝਾਓ ਤਾਂ ਸਹੀ ਤੁਸੀਂ ਕੀਤਾ ਕੀ ਹੈ 3 ਸਾਲਾਂ ਦੇ ਵਿੱਚ। ਇੱਕ ਕੰਮ ਆ ਕੇ ਵਿਖਾ ਦਿਓ, ਮੈਂ ਵੋਟ ਹੀ ਨਹੀਂ ਮੰਗਦੀ। ਧੰਨਵਾਦ।
Thank you.
ਸਭ ਤੋਂ ਪਹਿਲਾਂ ਮੈਂ ਉਸ ਵਾਹਿਗੁਰੂ ਪਰਮਾਤਮਾ ਦਾ ਸ਼ੁਕਰਾਨਾ ਕਰਦਾ। ਅੱਜ ਜਿਹੜੀ ਇਸ ਇਲਾਕੇ ਦੇ ਦੋ ਮਹੱਲਿਆਂ ਦੀ ਸੰਗਤ ਸੀ, ਉਹ ਕਰੀਮ ਸੀ ਬਿਲਕੁਲ ਹੀ, ਮਤਲਬ ਜੈਨੂਅਨ ਔਰ ਵਧੀਆ ਪਰਿਵਾਰ, ਜਿਹੜੇ ਜ਼ਿੰਮੇਵਾਰ ਸੱਜਣ ਨੇ ਮਹੱਲਿਆਂ ਦੇ ਵਿੱਚ, ਉਹਨਾਂ ਸੱਜਣਾਂ ਦਾ ਇਕੱਠ ਸੀ। ਅਸੀਂ ਘਰ ਘਰ ਦੇ ਵਿੱਚ ਸੁਨੇਹੇ ਨਹੀਂ ਲਾਏ, ਅਸੀਂ ਗਲੀ ਗਲੀ ਸੁਨੇਹਾ ਨਹੀਂ ਲਾਇਆ, ਅਸੀਂ ਟੈਲੀਫੋਨ ਤੇ ਸੁਨੇਹੇ ਲਾ ਕੇ ਉਹਨਾਂ ਜ਼ਿੰਮੇਵਾਰ ਪਰਿਵਾਰਾਂ ਨੂੰ ਜਿਹੜੇ ਸਾਡੇ ਇਲਾਕੇ 'ਚ ਵਿਚਰਦੇ ਨੇ, ਉਹਨਾਂ ਨੂੰ ਇਸ ਮੀਟਿੰਗ ਦਾ ਸੱਦਾ ਦਿੱਤਾ ਸੀ। ਔਰ ਐਡਾ ਵੱਡਾ ਇਕੱਠ, ਮੈਨੂੰ ਅੱਜ ਇਹ ਕਹਿਣ 'ਚ ਗੁਰੇਜ਼ ਨਹੀਂ ਕਿ ਮੇਰਾ ਹਜੇ ਨਗਰ ਜਿਹੜਾ ਲਹਾਰੇ ਵਾਲਾ ਪਾਸਾ, ਉਹ ਸਾਰਾ ਹੀ ਇੱਥੇ ਪਹੁੰਚਿਆ ਨਹੀਂ ਸੀ। ਇੱਕ ਬੜੀ ਘਿਨਾਉਣੀ ਹਰਕਤ ਅੱਜ ਜਿਹੜੀ ਪੁਲਿਸ ਨੇ ਕੀਤੀ ਆ, ਈਸ਼ਰ ਨਗਰ ਦਾ ਪੁਲ ਤੇ ਲਹਾਰੇ ਦਾ ਪੁਲ ਦੋਨੋਂ ਜਗ੍ਹਾ ਗੱਡੀਆਂ ਲਾ ਕੇ ਬੰਦ ਕਰਤੇ। ਅਸੀਂ ਇਸ ਜਗ੍ਹਾ ਤੋਂ ਨਿਕਲਣ ਜੋਗੇ ਨਹੀਂ ਸੀ, ਸਮਾਂ ਘੱਟ ਸੀ। ਪਰ ਮੈਂ ਨਿੰਦਾ ਵੀ ਕਰਦਾ ਸਰਕਾਰ ਦੀ ਕਿ ਇਹੋ ਜਿਹੀਆਂ ਘਿਨਾਉਣੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਇਲੈਕਸ਼ਨ ਤਾਂ ਸੰਗਤ ਨੇ ਜਿਤਾਉਣੀ ਆ, ਸੰਗਤ ਜਿੱਥੇ ਖੜ੍ਹ ਗਈ ਉੱਥੇ ਕੋਈ ਸੱਜਣ ਨਹੀਂ ਖੜ੍ਹਦਾ, ਉੱਥੇ ਪਰਮਾਤਮਾ ਖੁਦ ਵਿਰਾਜਮਾਨ ਹੁੰਦਾ। ਮੈਂ ਸਾਰੀ ਸੰਗਤ ਦਾ, ਜਿਨ੍ਹਾਂ ਨੇ ਬਹੁਤ ਵੱਡਾ ਇਕੱਠ ਕਰਕੇ ਇੱਥੇ ਅੱਜ ਇਹ ਦੱਸਤਾ ਕਿ ਸੀਟ ਕਾਂਗਰਸ ਪਾਰਟੀ ਦੀ ਝੋਲੀ ਪਾਵਾਂਗੇ। ਭੈਣ ਜੀ ਅਮ੍ਰਿਤਾ ਵੜਿੰਗ ਜੀ ਨੂੰ ਅਸੀਂ ਵਿਸ਼ਵਾਸ ਦਵਾ ਕੇ ਤੋਰਿਆ। ਇਹ ਬਹੁਤ ਵੱਡੀ ਲੀਡ ਲੈ ਕੇ ਇੱਥੋਂ ਜਿੱਤ ਕੇ ਤੁਹਾਡੀ ਝੋਲੀ 'ਚ ਪਾ ਕੇ ਕਾਂਗਰਸ ਪਾਰਟੀ ਨੂੰ ਬੜ੍ਹਤ ਦਵਾਵਾਂਗੇ। ਮੈਂ ਸਾਰੀ ਸੰਗਤ ਦਾ ਫੇਰ ਧੰਨਵਾਦ ਕਰਦਾ, ਬੈਂਸ ਸਾਹਿਬ ਦਾ ਉਚੇਚੇ ਤੌਰ ਤੇ ਧੰਨਵਾਦ ਕਰਦਾ ਕਿ ਉਹ ਵੀ ਸਮੇਂ ਚੋਂ ਸਮਾਂ ਕੱਢ ਕੇ ਇੱਥੇ ਪਹੁੰਚੇ ਨੇ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।